ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਪੁਲਾੜ ਵਿਗਿਆਨੀ dr vaibhav sharma ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਭਾਰਤ ਨੇ ਸਪੇਸ ਦੇ ਖੇਤਰ ਦੇ ਵਿੱਚ, ਪੁਲਾੜ ਦੇ ਖੇਤਰ ਦੇ ਵਿੱਚ ਬਹੁਤ ਤਰੱਕੀਆਂ ਕੀਤੀਆਂ ਹਨ ਤੇ ਚੰਦਰਯਾਨ ਤਿੰਨ ਜਦੋਂ ਮੂਨ ਦੇ ਉੱਪਰ ਭੇਜਿਆ ਸੀ, ਚੰਦਰਮਾ ਤੇ ਭੇਜਿਆ ਸੀ, ਉਹਦੇ ਨਾਲ ਭਾਰਤ ਇਹ ਤਜਰਬਾ ਕਰਨ ਵਾਲਾ ਦੁਨੀਆ ਦਾ ਚੌਥਾ ਦੇਸ਼ ਬਣ ਗਿਆ ਸੀਗਾ। ਦੇਸ਼ ਨੇ ਜਿਹੜਾ ਪੁਲਾੜ ਦਿਨ ਵੀ ਮਨਾਉਣਾ ਸ਼ੁਰੂ ਕੀਤਾ ਹੈ ਤੇ ਅਸੀਂ ਇਹਨਾਂ ਤੋਂ ਜਾਣਾਂਗੇ ਕਿ ਭਾਰਤ ਨੂੰ ਕਿੰਨੇ ਕੁ ਇਸ ਖੇਤਰ ਦੇ ਵਿੱਚ ਉਪਲਬਧੀਆਂ ਕਰਨ ਦਾ ਮੌਕਾ ਹੈ, ਭਾਰਤ ਕੀ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਕਰੇਗਾ ਸਪੇਸ ਦੇ ਖੇਤਰ ਦੇ ਵਿੱਚ ਤੇ ਇਹਦਾ ਸਾਡੇ ਜਨ ਜੀਵਨ ਦੇ ਉੱਪਰ, ਆਮ ਜ਼ਿੰਦਗੀ ਦੇ ਉੱਪਰ ਕੀ ਅਸਰ ਪਏਗਾ। ਵੈਭਵ ਜੀ, ਸਾਡੇ ਦਰਸ਼ਕਾਂ ਨਾਲ ਆਪਣੇ ਵਿਚਾਰ ਜਿਹੜੇ ਇਸ ਵਿਸ਼ੇ ਤੇ ਤੁਸੀਂ ਸਾਂਝੇ ਕਰੋ।
ਬਲਵਿੰਦਰ ਜੰਮੂ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਮੈਨੂੰ ਆਪਣੇ ਚੈਨਲ ਤੇ ਸੱਦਿਆ ਤੇ ਮੈਨੂੰ ਆਪਣੀ ਗੱਲ ਰੱਖਣ ਦਾ ਇੱਕ ਮੌਕਾ ਦਿੱਤਾ। ਤੇ ਤੁਹਾਡੀ ਜਿਹੜਾ ਤੁਹਾਡੀ ਤੁਸੀਂ ਗੱਲ ਕੀਤੀ ਹੈ ਕਿ ਆਉਣ ਵਾਲੇ ਟਾਈਮ 'ਚ ਸਾਡੀ ਕੀ ਕੀ ਅਚੀਵਮੈਂਟਸ ਨੇ ਤੇ ਕੀ ਸਾਡਾ ਰੋਲ ਹੋਏਗਾ ਇਨ ਦਾ ਦਾ ਇੰਟਰਨੈਸ਼ਨਲ ਲੈਵਲ ਤੇ, ਮੈਂ ਦੱਸਣਾ ਚਾਹਾਂਗਾ ਕਿ Indian Space Research Organisation is going to celebrate National Space Day on the twenty-third of August in this month. ਤੇ ਆਉਣ ਵਾਲੇ ਟਾਈਮ 'ਚ ਅਸੀਂ ਬਹੁਤ ਸਾਰੇ, like Indian Space Research Organisation ਬਹੁਤ ਸਾਰੇ ਪ੍ਰੋਜੈਕਟਸ ਕੰਡਕਟ ਕਰ ਰਿਹਾ ਹੈ। ਆਉਣ ਵਾਲੇ ਟਾਈਮ 'ਚ ਅਸੀਂ ਨਿਸਾਰ ਦੇ ਉੱਪਰ, ਜਿਹੜਾ ਨਾਸਾ ਤੇ ਇਸਰੋ ਦਾ ਮਿਊਚੁਅਲ ਵੈਂਚਰ ਹੈ, ਉਹਦੇ ਤੇ ਕੰਮ ਕਰ ਰਹੇ ਨੇ। ਤੇ ਅਪਾਰਟ ਫਰੋਮ that India ਨੇ ਚੰਦਰਯਾਨ ਇੱਕ, ਦੋ, ਤਿੰਨ ਤੇ ਅਦਿੱਤਿਆ ਇੱਕ, ਇਹ ਸਾਰੇ ਪ੍ਰੋਜੈਕਟਸ ਇਹਨਾਂ ਨੇ ਇੰਨੇ ਅੱਛੇ ਤਰੀਕੇ ਨਾਲ ਫੁੱਲਫਿਲ ਕੀਤੇ ਨੇ ਕਿ ਸਾਡੀ ਪੂਰੇ ਵਿਸ਼ਵ ਵਿੱਚ ਇੰਨੀ ਵਾਹ ਵਾਹੀ ਹੋਈ ਹੈ ਕਿ ਬਾਹਰਲੀ ਜਿੰਨੀ ਵੀ ਸਪੇਸ ਇੰਡਸਟਰੀ ਹੈ, ਜਿਵੇਂ ਤੁਸੀਂ ਕਹਿ ਲਓ ਜਰਮਨ ਐਰੋਸਪੇਸ ਸੈਂਟਰ ਔਰ ਬੁਲਗੇਰੀਆ ਸਪੇਸ ਏਜੰਸੀ ਤੇ Australia Space Agency, already they are looking, ਤੇ ਉਹ ਸਾਡੇ ਵੱਲ ਦੇਖ ਰਹੇ ਨੇ ਕਿ ਅਸੀਂ ਕਿੰਨੇ ਘੱਟ ਸਮੇਂ ਦੇ ਵਿੱਚ ਤੇ ਕਿੰਨੇ ਘੱਟ ਬਜਟ ਦੇ ਵਿੱਚ ਅਸੀਂ chandrayaan three ਨੂੰ ਅਸੀਂ ਮੂਨ ਦੀ ਸਰਫੇਸ ਤੇ ਆਪਾਂ ਲੈਂਡ ਅਪ ਕੀਤਾ ਹੈ ਤੇ ਉਹਦੇ ਵਿੱਚ ਪ੍ਰੋਪਰ ਕਮਿਊਨੀਕੇਸ਼ਨ ਕੀਤਾ ਹੈ। ਤੇ ਇਸੇ ਲਈ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੇ ਵੀ ਅਸੀਂ ਪ੍ਰੋਜੈਕਟ ਲਾਏ, ਜਿੰਨੇ ਵੀ Indian Space Research Organisation projects ਕਰ ਰਹੀ ਹੈ, ਉਹ ਹਿਊਮਨ ਕਾਈਂਡ ਲਈ ਤੇ ਆਪਣੇ ਇੰਡੀਅਨ ਡਿਫੈਂਸ ਨੂੰ ਹੋਰ ਸਟਰੋਂਗ ਕਰਨ ਲਈ ਤੇ ਆਉਣ ਵਾਲੇ ਜਿੰਨੇ ਵੀ ਜਿੰਨੇ ਵੀ ਨੈਚੁਰਲ ਡਿਜ਼ਾਸਟਰ ਨੇ, ਉਹ ਉਹ ਤੋਂ ਪਹਿਲਾਂ ਹੀ ਪ੍ਰਿਡਿਕਟ ਕਰਨ ਲਈ ਸਾਰੀ ਟੈਕਨੋਲੋਜੀ ਡਿਵੈਲਪ ਕਰ ਰਹੀ ਹੈ। ਤੇ ਜਿਵੇਂ ਮੈਂ ਹੋਰ ਥੋੜਾ ਇਹ ਤੇ ਚਾਨਣਾ ਪਾਉਣਾ ਚਾਹਾਂਗਾ, ਜਿਵੇਂ ਅਦਿੱਤਿਆ ਵਨ ਹੈ, ਅਦਿੱਤਿਆ ਵਨ ਬਹੁਤ ਅੱਛਾ ਕੰਮ ਕਰ ਰਿਹਾ ਹੈ। ਜਿਹੜੇ ਸਾਡੇ ਸਾਇੰਟਿਸਟ ਨੇ, ਜਿਹਨੇ ਸਾਡੇ ਇੰਜੀਨੀਅਰਸ ਨੇ, ਟੈਕਨੀਸ਼ੀਅਨ ਨੇ, ਉਹਨਾਂ ਨੇ ਬਹੁਤ ਅੱਛਾ ਕੰਮ ਕਰਕੇ ਅਦਿੱਤਿਆ ਵਨ ਪ੍ਰੋਜੈਕਟ ਕੀਤਾ ਹੈ, ਜਿਹਦੇ ਵਿੱਚ ਅਸੀਂ ਸਨ ਦੇ ਉੱਪਰ ਲਾਈਕ ਐਕਸਪੈਰੀਮੈਂਟਸ ਕਰ ਰਹੇ ਨੇ ਕਿ ਕਿਸ ਤਰ੍ਹਾਂ ਉਧਰੋਂ ਸੋਲਰ ਫਲੇਅਰ ਆ ਰਿਹਾ ਹੈ, ਜਿਵੇਂ ਸੋਲਰ ਫਲੇਅਰ ਆ ਰਿਹਾ ਤੇ ਉਹਦੇ ਉੱਤੇ ਕੀ ਇੰਪੈਕਟ ਹੋਏਗਾ। ਤੇ ਇਹ ਸਾਡੀ ਪ੍ਰੈਡਿਕਸ਼ਨ ਅਦਿੱਤਿਆ ਵਨ ਸਾਨੂੰ ਸਾਡੀ ਜਿਹੜੀ ਸਪੇਸ ਏਜੰਸੀ ਹੈ ਉਸ ਨੂੰ ਦੇਵੇਗਾ। ਤੇ chandrayaan three ਜਿਹੜਾ ਹੈ, ਉਹ ਆਲਰੇਡੀ ਜਿਹੜਾ ਆਪਣਾ ਅੱਸੀ ਤੋਂ ਨੱਬੇ ਪਰਸੈਂਟ ਕੰਮ ਕਰ ਚੁੱਕਿਆ ਹੈ, ਉਹਦੇ ਤੇ ਰਿਸਰਚ ਕਰ ਰਿਹਾ ਹੈ ਕਿ ਸਾਡੇ ਉੱਥੇ ਜਿਹੜੀ ਧਰ ਜਿਹੜੀ ਉੱਥੇ ਮਿੱਟੀ ਹੈ ਉਹ ਕਿੰਨੀ ਸਾਡੇ ਹਿਊਮਨ ਹਿਊਮਨ ਲਈ ਕਿੰਨੀ ਫਾਇਦੇਮੰਦ ਹੈ ਤੇ ਉੱਥੇ ਜਿਵੇਂ ਜਿਹੜਾ ਐਨਵਾਇਰਮੈਂਟ ਹੈ ਉਹ ਕਿੰਨਾ ਕੁ ਫਿਜ਼ੀਬਲ ਹੈ ਫੋਰ ਦਾ ਹਿਊਮਨ ਕਾਈਂਡ। ਤੇ ਆਉਣ ਵਾਲੇ ਟਾਈਮ 'ਚ ਬਹੁਤ ਸਾਰੇ ਇਸ ਤਰ੍ਹਾਂ ਦੇ ਪ੍ਰੋਜੈਕਟਸ ਨੇ ਜਿਹੜੇ ਇਸਰੋ ਫੋਰਨ ਕੰਟਰੀਜ਼ ਦੇ ਨਾਲ ਮਿਲ ਕੇ ਹੋਰ ਰਿਸਰਚ ਕਰ ਰਹੀ ਹੈ। ਜਿਵੇਂ ਮੈਂ ਹੁਣੇ ਥੋੜ੍ਹੀ ਦੇਰ ਪਹਿਲਾਂ ਦੱਸਿਆ ਨਿਸਾਰ, ਨਿਸਾਰ ਦੀ ਫੁੱਲ ਫਾਰਮ ਜੇ ਅਸੀਂ ਗੱਲ ਕਰੀਏ ਤੇ ਉਹ ਹੈ national sorry NASA NASA ISRO synthetic aperture radar. ਤੇ ਸਿੰਥੈਟਿਕ ਅਪਰਚਰ ਰਡਾਰ ਵੀ ਇੱਕ ਤਰ੍ਹਾਂ ਦਾ ਰਡਾਰ ਹੁੰਦਾ ਹੈ ਜਿਹਦੇ ਵਿੱਚ ਅਸੀਂ ਸਪੇਸ ਤੋਂ ਬੈਠ ਕੇ ਅਸੀਂ ਸਾਰੀ ਸਾਰੀ ਐਕਟੀਵਿਟੀ ਨੂੰ ਮੇਜ਼ਰ ਆਊਟ ਕਰ ਸਕਦੇ ਹਾਂ ਧਰਤੀ ਦੇ ਉੱਪਰ। ਤੇ ਇਨ ਸ਼ੋਰਟ ਮੈਂ ਕਹਿਣਾ ਚਾਹਾਂਗਾ ਕਿ ਬਹੁਤ ਸਾਰੀ ਅਚੀਵਮੈਂਟ ਸਾਡਾ ਇਸਰੋ ਇਸਰੋ ਪਾਸਟ ਦੇ ਐਕਸਪੀਰੀਅੰਸ ਤੋਂ ਲੈ ਕੇ ਕਾਫੀ ਅੱਗੇ ਪਹੁੰਚ ਚੁੱਕਿਆ ਹੈ।
ਇਹ ਤੇਈ ਅਗਸਤ ਨੂੰ ਜਿਹੜਾ ਸਪੇਸ ਡੇ, ਪੁਲਾੜ ਦਿਨ ਮਨਾਉਣ ਦਾ ਕੀ ਮਹੱਤਵ ਕੀ ਹੈ, ਕਿਉਂ ਮਨਾਉਣਾ ਸ਼ੁਰੂ ਕੀਤਾ?
ਜੀ ਜੀ ਜੰਮੂ ਸਰ, ਮੈਂ ਦੱਸਣਾ ਚਾਹਾਂਗਾ ਕਿ ਇੱਕ ਸਾਲ ਪਹਿਲਾਂ ਜਿਹੜਾ ਸਾਡਾ chandrayaan three ਸੀ, ਇਸ ਦਿਨ ਅਸੀਂ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕਿ ਅਸੀਂ ਸੇਫਲੀ ਜਿਹੜਾ ਸਾਡਾ ਚੰਦਰਯਾਨ ਹੈ, ਉਹ ਪ੍ਰਗਿਆਨ ਜਿਹੜਾ ਸਾਡਾ ਰੋਵਰ ਹੈ, ਉਹ ਸੇਫਲੀ ਲੈਂਡ ਹੋ ਜਾਏ। ਤੇ ਜੇ ਬਾਈ ਚਾਂਸ ਜੇ ਸਾਨੂੰ ਕੋਈ ਪ੍ਰੋਬਲਮਸ ਆਉਂਦੀ ਤੇ ਸੇਮ ਹੀ ਟਾਈਮ ਤੇ ਅਸੀਂ ਚਾਰ ਸੌ ਕਿਲੋਮੀਟਰ ਦੀ already pre defined location find out ਕਰਕੇ ਰੱਖੀ ਹੋਈ ਸੀਗੀ। ਅਸੀਂ ਜਿਸ ਅੱਜ ਸਾਡਾ ਲਾਈਕ ਮਿਸ਼ਨ ਸਕਸੈਸਫੁਲ ਨਹੀਂ ਹੁੰਦਾ ਤੇ ਅਸੀਂ ਤਿੰਨ ਜਾਂ ਚਾਰ ਦਿਨ ਬਾਅਦ ਫਿਰ ਅਟੈਂਪਟ ਕਰਾਂਗੇ ਤੇ ਉਹ ਚਾਰ ਸੌ ਕਿਲੋਮੀਟਰ ਦੂਰ ਫਾਈਨਲੀ ਲੈਂਡ ਅਪ ਕਰੇਗਾ। ਤੇ ਅੱਜ ਦੇ ਦਿਨ ਸਾਡੇ ਫਸਟ ਅਟੈਂਪਟ ਵਿੱਚ, ਫਸਟ ਹੀ ਅਸੀਂ ਟ੍ਰਾਇਲ ਦੇ ਵਿੱਚ ਜਿਹੜਾ ਸਾਡਾ ਪ੍ਰਗਿਆਨ ਰੋਵਰ ਸੀਗਾ ਉਹ ਫਾਈਨਲੀ ਲੈਂਡ ਅਪ ਕਰ ਕਰ ਚੁੱਕਿਆ ਸੀ। ਤੇ ਇਸੀ ਹੀ ਸਕਸੈਸਫੁਲ ਮਿਸ਼ਨ ਨੂੰ ਕੰਪਲੀਟ ਕਰਨ ਲਈ ਜਿਹੜੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨੇ, ਉਹਨਾਂ ਨੇ ਕਿਹਾ ਸੀਗਾ ਕਿ ਇਸ ਦਿਨ ਨੂੰ ਅਸੀਂ ਬਹੁਤ ਅੱਛਾ ਬਹੁਤ ਅੱਛੇ ਲੈਵਲ ਤੇ ਸੈਲੀਬ੍ਰੇਟ ਕਰਾਂਗੇ। ਤੇ ਇਸ ਲਈ ਹੀ ਉਹਨਾਂ ਨੇ ਇਸ ਨੂੰ ਨੈਸ਼ਨਲ ਸਪੇਸ ਡੇ ਦੇ ਉਪਲਕਸ਼ ਵਿੱਚ ਪੂਰੇ ਭਾਰਤ ਵਰਸ਼ ਵਿੱਚ ਮਨਾਉਣ ਦੀ ਸੈਟੀਸਫਾਈ ਉਹ ਦਿੱਤੀ, ਅਥਾਰਟੀ ਦਿੱਤੀ ਜੀ।
ਇਹ ਅੱਜ ਕੱਲ੍ਹ ਜਿਹੜਾ ਸਪੇਸ ਹੈ, ਸਪੇਸ ਜਿਹੜਾ ਇੱਕ ਤਾਂ ਇੰਟਰਨੈਟ ਦੀ ਕਨੈਕਟੀਵਿਟੀ ਦਾ ਵੱਡਾ ਸਾਧਨ ਬਣ ਗਿਆ, ਦੂਜਾ ਜਿਹੜਾ ਇਹਨੂੰ ਸੂਹੀਆ ਤੌਰ ਤੇ ਵਰਤਿਆ ਜਾਂਦਾ ਵੀ ਕਿਸੇ ਦੇਸ਼ ਦੀਆਂ ਛੋਟੀਆਂ ਛੋਟੀਆਂ ਜਿਹੜੀਆਂ ਪਿਕਚਰ ਹੈ, ਕਿਹਾ ਜਾਂਦਾ ਵੀ ਸੂਈ ਤੱਕ ਦੀਆਂ ਤਸਵੀਰਾਂ ਜਿਹੜੀਆਂ ਇਹਦੇ ਵਿੱਚ ਕੈਦ ਕਰ ਲਈਆਂ ਜਾਂਦੀਆਂ। ਇਹ ਇਸ ਲੈਵਲ ਦੇ ਉੱਪਰ ਜਿਹੜੀ ਆ ਸਪੇਸ ਦੇ ਵਿੱਚ ਜਿਹੜੀ ਆ ਉਹ ਤਰੱਕੀ ਹੋ ਚੁੱਕੀ ਹੈ, ਇਹੋ ਜਿਹੇ ਜੰਤਰ ਜਿਹੜੇ ਉਹ ਬਣਾਏ ਜਾ ਚੁੱਕੇ ਆ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਯੈਸ ਜੰਮੂ ਸਰ, ਮੈਂ ਦੱਸਣਾ ਚਾਹਾਂਗਾ ਕਿ ਬਹੁਤ ਸਾਰੀ ਬਹੁਤ ਸਾਰੀ ਰਿਸਰਚ ਹੈਜ਼ ਬੀਨ ਡਿਵੈਲਪਡ, ਬਹੁਤ ਸਾਰੀ ਰਿਸਰਚ ਕੰਪਲੀਟਡ ਹੋ ਚੁੱਕੀਆਂ ਨੇ। ਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਅਸੀਂ ਸਪੇਸ ਤੋਂ ਬੈਠ ਕੇ ਇੱਕ ਸੂਈ ਨੂੰ ਵੀ ਅਸੀਂ ਫਾਈਂਡ ਆਊਟ ਕਰ ਸਕਦੇ ਹਾਂ, ਉਸ ਟੈਕਨੋਲੋਜੀ ਨੂੰ ਅਸੀਂ ਰਿਮੋਟ ਸੈਂਸਿੰਗ ਬੋਲਦੇ ਹਾਂ। ਰਿਮੋਟ ਸੈਂਸਿੰਗ ਦੇ ਵਿੱਚ ਸਿੰਥੈਟਿਕ ਅਪਰਚਰ ਰਡਾਰ ਹੁੰਦਾ ਹੈ ਜਿਹਦੇ ਵਿੱਚ ਜਿਹਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ, ਡੀਪ ਲਰਨਿੰਗ ਤੇ ਇਹ ਸਾਰਾ ਕਲਸਟਰ ਕਰਕੇ ਇੱਕ ਨਵਾਂ ਪ੍ਰੋਡਕਟ ਬਣਦਾ ਹੈ, ਜਿਹਦੇ ਵਿੱਚ ਅਸੀਂ ਸਪੇਸ ਦੇ ਸਪੇਸ ਵਿੱਚ ਸੈਟਲਾਈਟਸ ਹੁੰਦੀਆਂ ਹਨ ਤੇ ਸੈਟਲਾਈਟ ਦੇ ਵਿੱਚ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ, ਉਸ ਤੋਂ ਬਾਅਦ ਰਿਮੋਟ ਸੈਂਸਿੰਗ ਹੁੰਦਾ ਹੈ ਬੇਸਿਕਲੀ। ਤੇ ਅਸੀਂ ਜੇ ਹੋਰ ਇਲੈਬੋਰੇਟ ਕਰੀਏ ਇਹਨੂੰ ਕਿ ਇਹ ਵੀ ਚਾਰ ਭਾਗਾਂ 'ਚ ਵੰਡਿਆ ਜਾਂਦਾ ਹੈ, ਜਿਹਦੇ ਵਿੱਚ ਐਸਟਰੋਡਾਇਨਾਮਿਕਸ ਦਾ ਵੀ ਕੰਸਰਨ ਆਉਂਦਾ ਹੈ, ਓਬੀਸੀ ਦਾ ਵੀ ਕੰਸਰਨ ਆਉਂਦਾ ਹੈ। ਤਾਂ these are the new technology which is developed by day by day. ਤੇ ਹੋਰ ਥੋੜਾ ਮੈਂ ਇਹਨੂੰ ਇਲਸਟ੍ਰੇਟ ਕਰੂੰਗਾ ਕਿ ਜੀਪੀਐਸ ਟੈਕਨੋਲੋਜੀ ਵੀ ਇਹਦੇ ਵਿੱਚ ਕਾਫੀ ਇੰਪੋਰਟੈਂਟ ਰੋਲ ਕਰਦੀ ਹੈ। ਜਿਵੇਂ ਹਰ ਕੰਟਰੀ ਦਾ ਆਪਣਾ ਆਪਣਾ ਜੀਪੀਐਸ ਹੈ। G P S stand for Global Positioning System. Russia the Galileo G P S constellation system ਹੁੰਦਾ ਹੈ। ਤੇ ਜੀਪੀਐਸ ਇੱਕ ਤਰ੍ਹਾਂ ਦੀ ਨਵੀਂ, you can say the technology ਹੁੰਦੀ ਹੈ, ਜਿਹਦੇ ਵਿੱਚ ਅਸੀਂ ਇੱਕ ਪਾਰਟਿਕੂਲਰ ਬੰਦਾ ਕਿੱਥੇ ਹੈ ਤੇ ਕਿੰਨੀ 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 ਉਹ ਸਪੀਡ ਨਾਲ ਜਾ ਰਿਹਾ ਹੈ, ਉਹ ਪ੍ਰੈਜ਼ੈਂਟਲੀ ਕਿੱਥੇ ਹੈ ਤੇ ਪਾਸਟ ਵਿੱਚ ਕਿੱਥੇ ਸੀ, ਤੇ ਸਾਰੀ ਟੈਕਨੋਲੋਜੀ ਅਸੀਂ ਰਿਮੋਟ ਸੈਂਸਿੰਗ ਸੈਟਲਾਈਟ ਦੇ ਵਿੱਚ ਮਰਜ ਕਰਕੇ ਪੁਲਾੜ ਦੇ ਵਿੱਚ ਅਸੀਂ ਥਰੋ ਆਊਟ ਕਰ ਦਿੰਨੇ ਆ ਤੇ ਉੱਥੇ ਜਿਹੜੀ ਸੈਟਲਾਈਟ ਉਹ ਪ੍ਰੋਪਰ ਪ੍ਰੋਪਰ ਆਪਣੀ ਔਰਬਿਟ ਵਿੱਚ ਘੁੰਮਦੀ ਰਹਿੰਦੀ ਹੈ, ਜਿਹਨੂੰ ਆਪਾਂ ਲੋ ਅਰਥ ਔਰਬਿਟ ਕਹਿੰਦੇ, ਤੇ ਉੱਥੋਂ ਹੀ ਸਾਰੀ ਐਕਟੀਵਿਟੀ ਨੂੰ ਮੇਜ਼ਰ ਆਊਟ ਕੀਤਾ ਜਾਂਦਾ ਹੈ।
ਤੇ ਜੀਪੀਐਸ ਸਿਸਟਮ ਦਾ ਅੱਜ ਕੱਲ੍ਹ ਆਮ ਕਾਮਨ, ਇੰਨਾ ਕਾਮਨ ਹੋ ਗਿਆ, ਬੱਸਾਂ ਕਾਰਾਂ ਦੇ ਵਿੱਚ ਸਾਰੇ ਪਾਸੇ ਜੀਪੀਐਸ ਸਿਸਟਮ ਲਾਉਣ ਦਾ ਬਹੁਤ ਇਹ ਮਤਲਬ ਚੱਲ ਪਿਆ ਦੌਰ, ਤੇ ਸਰਕਾਰ ਖਾਸ ਕਰਕੇ ਸਰਕਾਰੀ ਬੱਸਾਂ ਦੇ ਵਿੱਚ ਵੀ ਜੀਪੀਐਸ ਸਿਸਟਮ ਲਾਇਆ ਜਾਂਦਾ ਤਾਂ ਕਿ ਮੋਨੀਟਰ ਕੀਤਾ ਜਾ ਸਕੇ ਵੀ ਕਿਹੜੀ ਬੱਸ ਕਿਤੇ ਖੜੀ ਤਾਂ ਨਹੀਂ, ਕਿੱਥੇ ਜਾ ਰਹੀ ਹੈ।
ਜੀ। ਹੂੰ
ਇਸ ਦੇ ਨਾਲ ਹੀ ਹੋਰ ਬਹੁਤ ਸਾਰੇ ਪਾਸੇ ਜਿਹੜਾ ਜੀਪੀਐਸ ਸਿਸਟਮ ਆ।
ਜੀ।
ਤੇ ਜਿਹੜੀ chandrayaan ਤਿੰਨ ਸੀਗਾ, ਉਹਦੇ ਨਾਲ ਜਾਂ ਹੋਰ ਇੰਡੀਆ ਜਿਹੜਾ ਆਪਣੇ ਪ੍ਰੋਗਰਾਮ ਲਾਂਚ ਕਰ ਰਿਹਾ, ਉਹਨਾਂ ਨਾਲ ਕਿੰਨੀ ਕੁ ਮਦਦ ਮਿਲੇਗੀ?
ਸਰ, ਜੇ ਦੇਖਿਆ ਜਾਏ, ਅਸੀਂ chandrayaan three ਫਾਈਨਲੀ ਅਸੀਂ ਫਾਈਨਲੀ ਲੈਂਡ ਅਪ ਕਰ ਕਰ ਦਿੱਤਾ ਹੈ। ਉਹ ਪਾਰਟਿਕੂਲਰ ਆਪਣੀ ਜਿਹੜੀ ਪ੍ਰੋਬਲਮ ਸਟੇਟਮੈਂਟ ਅਸੀਂ ਉਹਨੂੰ ਦਿੱਤੀਆਂ ਸੀ, ਉਹ ਸਾਨੂੰ ਡਾਟਾ ਭੇਜ ਰਿਹਾ। ਤੁਸੀਂ ਜੇ ਹੋਰ ਥੋੜਾ ਇਹਨੂੰ ਇਲਸਟ੍ਰੇਟ ਕਰੋਗੇ, ਤੁਸੀਂ ਹੋਰ ਇਹਦੇ ਤੇ ਰਿਸਰਚ ਕਰਨਾ ਚਾਹੋ ਤੇ ਤੁਸੀਂ ਵੈਬਸਾਈਟ isro dot government ਤੇ ਤੁਸੀਂ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ। ਤੇ ਇਹ ਇੱਕ ਮਾਈਲਸਟੋਨ ਹੈ ਜਿਹਦੇ ਵਿੱਚ ਅਸੀਂ ਇੱਕ ਇੰਟਰਨੈਸ਼ਨਲ ਲੈਵਲ ਤੇ ਲੋਕਾਂ ਨੂੰ ਦੱਸ ਰਹੇ ਹਾਂ ਕਿ ਅਸੀਂ ਇੰਨੇ ਘੱਟ ਬਜਟ ਦੇ ਵਿੱਚ ਇੰਨੇ ਘੱਟ ਬਜਟ ਦੇ ਵਿੱਚ ਅਸੀਂ chandrayaan three land up ਕਰਵਾ ਚੁੱਕੇ ਹਾਂ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਗਗਨਯਾਨ ਹੈ, ਗਗਨਯਾਨ ਦੇ ਵਿੱਚ ਜਿਹੜੀ ਸਾਡਾ ਪ੍ਰੋਬਲਮ ਸਟੇਟਮੈਂਟ ਹੈ ਉਹ ਇਹ ਹੈ ਕਿ ਅਸੀਂ ਸਰਫੇਸ ਤੋਂ ਲੈ ਕੇ, ਜਿਹੜੀ ਅਰਥ ਦੀ ਸਰਫੇਸ ਤੋਂ ਲੈ ਕੇ ਲੋ ਅਰਥ ਔਰਬਿਟ ਦੇ ਵਿੱਚ ਅਸੀਂ ਇੱਕ ਗਗਨਯਾਨ ਭੇਜਣਾ ਹੈ, ਜਿਹਦੇ ਵਿੱਚ ਤਿੰਨ ਸਾਡੇ ਐਸਟ੍ਰੋਨੌਟਸ ਹੋਣਗੇ ਤੇ ਆਲਰੇਡੀ ਉਹ ਕਾਫੀ ਵਰਕਆਊਟ ਕਰ ਰਹੇ ਨੇ। ਤੇ ਜਦੋਂ ਆਪਣਾ ਕੰਮ ਉੱਥੇ ਕਰਨਗੇ ਤੇ ਜਿਹੜਾ ਮਿਸ਼ਨ ਪ੍ਰੋਫਾਈਲ ਹੋਗਾ ਉਹ ਥ੍ਰੀ ਟੂ ਫੋਰ ਡੇਜ਼ ਦਾ ਹੋਏਗਾ। ਤਿੰਨ ਤੋਂ ਚਾਰ ਦਿਨ ਸਾਡੇ ਜਿਹੜੇ ਪੁਲਾੜ ਵਿਗਿਆਨੀ ਨੇ ਉਹ ਉੱਥੇ ਜਾਣਗੇ, ਉੱਥੇ ਕੰਮ ਕਰਕੇ ਵਾਪਸ ਆਣਗੇ। ਇੱਕ ਇਹ ਛੋਟਾ ਜਿਹਾ ਇੱਕ, you can say this is the problem statement of the Gaganyaan. ਇਸ ਤੋਂ ਇਲਾਵਾ ਦੋ ਹਜ਼ਾਰ ਪੈਂਤੀ ਦੇ ਵਿੱਚ ਅਸੀਂ ਵੀ ਇੰਟਰਨੈਸ਼ਨਲ ਸਪੇਸ ਸਟੇਸ਼ਨ ਲਾਂਚ ਕਰ ਰਹੇ ਹਾਂ ਆਲਰੇਡੀ। ਜਿਵੇਂ international space station U S A, Russia ਨੇ ਕੋਲੈਬੋਰੇਸ਼ਨ ਨਾਲ ਆਲਰੇਡੀ ਆਪਣਾ ਐਸਟੈਬਲਿਸ਼ ਕੀਤਾ ਹੋਇਆ ਹੈ, ਇਸੇ ਤਰੀਕੇ ਨਾਲ ਜਿਹੜਾ ਸਾਡਾ ਭਾਰਤੀ ਇੰਟਰਨੈਸ਼ਨਲ ਸਟੇਸ਼ਨ ਹੈ, ਉਹ ਵੀ ਅਸੀਂ ਦੋ ਹਜ਼ਾਰ ਪੈਂਤੀ ਦੇ ਵਿੱਚ ਲਾਂਚ ਕਰਾਂਗੇ। ਤੇ ਮੋਸਟ ਪ੍ਰੋਬਬਲੀ ਇਹ ਸਾਡਾ ਇੱਕ ਨਵਾਂ ਟੀਚਾ ਹੋਏਗਾ ਲੋਕਾਂ ਨੂੰ ਦਿਖਾਉਣ ਲਈ ਕਿ ਅਸੀਂ ਘੱਟ ਬਜਟ ਦੇ ਵਿੱਚ ਅਸੀਂ ਇੰਨੀ ਵੱਡੀ ਵੱਡੀ ਅਚੀਵਮੈਂਟਸ ਕਰਨ ਵਾਲੇ ਹਾਂ।
ਇਹ ਪੁਲਾੜ ਸਟੇਸ਼ਨ ਬਣਾਉਣ ਦਾ ਫਾਇਦਾ ਕੀ ਹੋਏਗਾ?
ਸਰ, ਬਹੁਤ ਅੱਛਾ ਕੁਐਸਚਨ ਕੀਤਾ ਹੈ ਕਿ ਸਾਨੂੰ ਰਿਕੁਆਇਰਮੈਂਟ ਹੀ ਕੀ ਹੈ ਕਿ ਇੰਟਰਨੈਸ਼ਨਲ ਸਪੇਸ ਸਟੇਸ਼ਨ ਬਣਾਉਣ ਦਾ। ਸਰ, ਇਹਦਾ ਮੇਨ ਮਕਸਦ ਇਹ ਹੈ ਕਿ ਜਿੰਨੀ ਵੀ ਸਪੇਸ ਦੇ ਵਿੱਚ ਐਕਸਪੈਰੀਮੈਂਟ ਕਰਨੇ ਨੇ, ਜਦੋਂ ਜਦੋਂ ਇੱਕ ਰਾਕੇਟ, ਜਦੋਂ ਸਪੇਸ ਕਰਾਫਟ ਸਾਡੀ ਧਰਤੀ ਤੋਂ ਲਾਂਚ ਕਰੇਗਾ ਤੇ ਜਦੋਂ ਸਪੇਸ 'ਚ ਪਹੁੰਚੇਗਾ, ਤੇ ਉੱਥੇ ਰੁਕਣ ਲਈ ਵੀ ਸਾਨੂੰ ਇੱਕ ਜਗ੍ਹਾ ਚਾਹੀਦੀ ਹੁੰਦੀ ਹੈ, ਕਿਉਂਕਿ ਹਰ ਡੇ ਵਾਈਜ਼ ਹਰ ਡੇ ਵਾਈਜ਼ ਮੀਨਸ ਕਿ ਜਿਹੜਾ ਸੋਲਰ ਲਾਈਟ ਨੇ, ਸਾਡੀ ਧਰਤੀ ਦੇ ਆਲੇ ਦੁਆਲੇ ਦਾ ਓਜ਼ੋਨ ਲੇਅਰ ਹੈ। ਓਜ਼ੋਨ ਲੇਅਰ ਕਰਕੇ ਬਹੁਤ ਸਾਰੀ ਸਪੈਕਟਰਮਸ ਦੀ ਲਾਈਟਸ ਹੁੰਦੀਆਂ ਨੇ ਜਿਹੜੀ ਸਾਡੀ ਧਰਤੀ ਤੇ ਨਹੀਂ ਆਉਂਦੀ, ਲੇਕਿਨ ਸਾਨੂੰ ਐਕਸਪੈਰੀਮੈਂਟ ਕਰਨ ਦੀ ਲੋੜ ਹੁੰਦੀ ਹੈ। ਤੇ ਇਸ ਲਈ ਅਸੀਂ ਜਦੋਂ ਸਪੇਸ ਦੇ ਵਿੱਚ ਜਾਵਾਂਗੇ, ਸਾਨੂੰ ਇੱਕ ਜਗ੍ਹਾ ਚਾਹੀਦੀ ਹੈ ਜਿੱਥੇ ਸਾਡੇ ਸਪੇਨ ਜਿਹੜੇ ਪੁਲਾੜ ਵਿਗਿਆਨੀ ਨੇ ਉੱਥੇ ਰਹਿਣਗੇ, ਕੰਮ ਕਰਨਗੇ ਤੇ ਕੀ ਰਿਐਕਸ਼ਨਸ ਹੁੰਦਾ ਹੈ ਪਲਾਂਟ ਦੇ ਵਿੱਚ, ਕੀ ਰਿਐਕਸ਼ਨਸ ਹੁੰਦਾ ਹੈ ਬੋਡੀ ਦੇ ਵਿੱਚ, ਕੀ ਰਿਐਕਸ਼ਨਸ ਹੁੰਦਾ ਹੈ ਜੇ ਅਸੀਂ ਉੱਥੇ ਜਾ ਕੇ ਐਕਸਪੈਰੀਮੈਂਟ ਕਰੀਏ। Because ਉੱਥੇ ਉੱਥੇ ਕੋਈ ਸਕੈਟਰਿੰਗ ਨਹੀਂ ਹੁੰਦੀ ਉੱਥੇ, because no air. ਜਦੋਂ ਜਦੋਂ ਸਨਲਾਈਟ ਸਾਡੀ ਧਰਤੀ ਦੇ ਵਿੱਚ ਹੁੰਦੀ ਹੈ, ਉਹ ਸਕੈਟਰਿੰਗ ਹੁੰਦੀ ਹੈ, ਵਿਬਗਿਓਰ ਕਲਰਸ ਹੁੰਦੇ ਨੇ, ਬਟ ਸਪੇਸ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਉੱਥੇ ਸਿਰਫ ਇੱਕੋ ਹੀ ਲਾਈਟ ਹੈ, ਵਾਈਟ। ਬਾਕੀ ਰੈੱਡ, ਆਰਜੀਬੀ ਜਾਂ ਵਿਬਗਿਓਰ ਲਾਈਟ ਹੈ, ਉਹ ਸਾਡੀ ਧਰਤੀ ਤੇ ਨੇ, because water ਡ੍ਰੋਪਲੇਟ, ਜਿਹੜੇ ਪਾਣੀ ਦੀ ਕਿਰਨਾਂ ਹੁੰਦੀਆਂ ਨੇ, ਉਹਦੇ ਵਿੱਚ ਰਿਫਲੈਕਸ਼ਨ, ਰਿਫਰੈਕਸ਼ਨ, ਡਿਪਰੈਸ਼ਨ, ਇਹ ਸਾਰੀ ਚੀਜ਼ਾਂ ਹੁੰਦੀਆਂ ਨੇ, ਲੇਕਿਨ ਸਪੇਸ ਦੇ ਵਿੱਚ ਨਹੀਂ ਹੁੰਦੀ। ਤੇ ਤਾਂ ਹੀ ਅਸੀਂ ਜਿਹੜੇ ਸਾਡੇ ਵਿਗਿਆਨੀ ਨੇ ਉਹ ਸਪੇਸ 'ਚ ਜਾਂਦੇ ਨੇ, ਉਹ ਨਵੀਂ ਨਵੀਂ ਕਾਂਡ ਕਰਦੇ ਨੇ ਜਿਹੜੀ ਅਸੀਂ ਧਰਤੀ ਤੇ ਰਹਿ ਕੇ ਨਹੀਂ ਕਰ ਸਕਦੇ ਤੇ ਸਪੇਸ 'ਚ ਜਾ ਕੇ ਕਰ ਸਕਦੇ ਨੇ। ਤੇ ਉੱਥੇ ਜਾ ਕੇ ਕਰਨ ਲਈ ਵੀ ਸਾਨੂੰ ਇੱਕ ਜਗ੍ਹਾ ਚਾਹੀਦੀ ਹੈ ਜਿੱਥੇ ਅਸੀਂ ਡੇਲੀ ਰੂਟੀਨ ਵਾਲਾ ਕੰਮ, ਜਿਵੇਂ ਪਾਣੀ ਪੀਣਾ, ਬੁਰਸ਼ ਕਰਨਾ, ਨਹਾਣਾ ਧੋਣਾ, ਅਸੀਂ ਸਾਰੇ ਕੰਮ ਉੱਥੇ ਕਰ ਸਕੀਏ।
ਵੈਬ, ਇੱਕ ਦੱਸੋ, ਮਤਲਬ ਅਸੀਂ chandrayaan three ਤਾਂ ਲਾਂਚ ਕਰ ਲਿਆ, ਮੰਗਲ ਗ੍ਰਹਿ ਬਾਰੇ ਕੀ ਹੋ ਰਿਹਾ, ਉਹਦੇ ਬਾਰੇ ਕੀ ਮੰਗਲਯਾਨ ਵੀ ਕਿਸੇ ਦਿਨ ਜਾਰੀ ਕੀਤਾ ਜਾਏਗਾ, ਕਿ ਮੰਗਲ ਗ੍ਰਹਿ ਦੇ ਬਾਰੇ ਕੀ ਹੈਗਾ, ਉਹਦੇ ਨੂੰ ਲੈ ਕੇ ਬੜੀ ਚਰਚਾ ਰਹਿੰਦੀ ਹੈ ਲੋਕਾਂ ਦੇ ਵਿੱਚ, ਉਤਸੁਕਤਾ ਵੀ ਜਾਣਨ ਦੀ ਰਹਿੰਦੀ ਹੈ।
ਬਿਲਕੁਲ ਜੀ ਜੀ ਹਾਂਜੀ ਜੰਮੂ ਸਰ, ਕਾਫੀ ਦੁਨੀਆ ਨਾ ਧਰਤੀ ਤੋਂ ਬਾਅਦ ਮੰਗਲ ਦੇ ਉੱਪਰ ਕਾਫੀ ਕੀਨ ਇੰਟਰਸਟ ਸ਼ੋ ਕਰ ਰਹੀ ਹੈ, ਕਾਫੀ ਆਪਣਾ ਸਿੱਧੀ ਨਿਗਾਹ ਉਹਦੇ ਤੇ ਰੱਖ ਰੱਖ ਰਹੀ ਹੈ। ਉਹਦੇ ਕਾਰਨ ਦੋ ਤਿੰਨ ਨੇ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ। ਪਹਿਲਾਂ ਤਾਂ ਕਿ ਜਿਹੜਾ ਉਹਦੇ ਪੋਲਸ ਨੇ, ਪੋਲਸ ਦੇ ਉੱਪਰ ਸਾਨੂੰ ਵਾਟਰ ਕੰਟੈਂਟ ਮਿਲੇ ਆ, ਨਾਟ ਵਾਟਰ, ਵਾਟਰ ਕੰਟੈਂਟ ਸਾਨੂੰ ਉੱਥੇ ਮਿਲੇ ਹੋਏ ਆ। ਤੇ ਜਿਵੇਂ ਉਹਨਾਂ ਦੇ ਪੂਰੇ ਵਰਲਡ ਦੇ ਸਾਇੰਟਿਸਟ ਪ੍ਰੈਡਿਕਸ਼ਨ ਕਰ ਰਹੇ ਨੇ, ਜੇ ਵਾਟਰ ਕੰਟੈਂਟ ਮਿਲ ਰਿਹਾ ਤਾਂ ਇਟ ਮੀਨ ਉੱਥੇ ਸੰਭਾਵਿਤ ਹੈ ਕਿ ਅਸੀਂ ਉੱਥੇ ਇੱਕ ਇਨਸਾਨੀ ਅਸੀਂ ਕਲੋਨੀ ਬਸਾਈਏ, ਬਸਤੀ ਬਸਾਈਏ। ਲੇਕਿਨ ਜੇ ਅਸੀਂ ਉੱਥੇ ਕਲੋਨੀ ਬਸਾਉਂਦੇ ਹਾਂ, ਬਸਤੀ ਬਸਾਉਂਦੇ ਹਾਂ, ਤੇ ਉੱਥੇ ਇਹੀ ਕੱਲਾ ਪੁਆਇੰਟ ਨਹੀਂ ਹੋਏਗਾ ਕਿ ਵਾਟਰ ਡ੍ਰੋਪਲੇਟ ਮਿਲ ਗਿਆ ਤੇ ਅਸੀਂ ਉੱਥੇ ਬਸਾ ਲਈਏ। ਜਿਹੜਾ ਸਾਡਾ ਮੂਨ ਦਾ ਆਰਬਿਟਲ ਪੀਰੀਅਡ ਹੈ, ਉਹ ਸੇਮ ਹੈ, ਮੋਸਟ ਪ੍ਰੋਬਬਲੀ ਸੇਮ ਹੈ as compare to the earth. ਇਹ ਦੋ ਮੇਨ ਰੀਜ਼ਨ ਨੇ। ਤੀਸਰਾ ਨੇ ਜਿਹੜਾ ਮੇਨ ਰੀਜ਼ਨ ਹੈ, ਉਹ ਹੈਬਿਟੇਬਲ ਰੇਂਜ ਹੈ। ਆਉਣ ਵਾਲੇ ਟਾਈਮ 'ਚ ਜਿਹੜੇ ਸਾਰੇ ਪਲੈਨਟਸ ਨੇ, ਉਹ ਆਪਣੇ ਪਾਰਟਿਕੂਲਰ ਆਰਬਿਟ ਤੋਂ ਥੋੜੇ ਸਲਾਈਡਿੰਗ ਹੋ ਰਹੇ ਆ, ਜਿਹਦੇ ਵਿੱਚ ਸਾਡਾ ਅਰਥ ਵੀ ਹੈਬਿਟੇਬਲ ਰੇਂਜ ਵਿੱਚ ਆ ਰਿਹਾ ਹੈ ਤੇ ਜਿਹੜਾ ਮਾਰਸ ਹੈ, ਉਹ ਵੀ ਹੈਬਿਟੇਬਲ ਰੇਂਜ ਦੇ ਵਿੱਚ ਆ ਰਿਹਾ। ਤੇ ਆਉਣ ਵਾਲੇ ਟਾਈਮ 'ਚ ਜਿੰਨੇ ਵੀ ਸਾਰੇ ਕਰੈਕਟਰਸ ਆਫ ਲਿਵਿੰਗ ਜਿਹੜੇ ਸਾਨੂੰ ਚਾਹੀਦੇ ਨੇ, ਜਿਹੜੇ ਪ੍ਰੈਜ਼ੈਂਟਲੀ ਅਰਥ ਦੇ ਵਿੱਚ ਨੇ, ਉਹ ਮੋਸਟ ਪ੍ਰੋਬਬਲੀ ਕਨਵਰਟ ਹੋ ਜਾਣਗੇ ਮਾਰਸ ਦੇ ਵਿੱਚ। ਤਾਂ ਹੀ ਜਿਹੜਾ ਫੀਨਿਕਸ ਹੈ, ਜਿਹੜਾ ਯੂ ਐਸ ਏ the project Phoenix ਹੈ, ਉੱਥੇ ਰੋਵਰ ਕੰਮ ਕਰ ਰਿਹਾ ਹੈ। ਉੱਥੇ ਕੰਮ ਕਰਕੇ ਕੁਝ ਕੁਝ ਕੰਟੈਂਟਸ ਭੇਜ ਰਿਹਾ ਕਿ ਰੈੱਡ ਜਿਹੜੀ ਸੋਇਲ ਹੈ, ਉਹਦੇ ਵਿੱਚ ਕਿੰਨੇ ਕੰਟੈਂਟ ਨੇ, ਕਿ ਉੱਥੇ ਜਿਹੜੇ ਅਸੀਂ ਪਲਾਂਟ ਸਪੋਜ਼ ਜੇ ਲਗਾਉਂਦੇ ਹਾਂ, ਕਿ ਉਹ ਗਰੋ ਕਰ ਪਾਣਗੇ, ਜੇ ਗਰੋ ਕਰ ਪਾਣਗੇ ਤੇ ਕਿਸ ਤਰ੍ਹਾਂ ਦੇ ਉੱਥੇ ਪਲਾਂਟ ਗਰੋ ਕਰਨਗੇ। ਤੇ ਤਾਂ ਹੀ ਸਾਰੀ ਜਿਹੜੀ ਜਿੰਨੀ ਵੀ ਸਪੇਸ ਏਜੰਸੀ ਨੇ ਮਾਰਸ ਦੇ ਉੱਪਰ, ਸਾਡੇ ਇਸਰੋ ਵੀ ਮੰਗਲਯਾਨ ਬਹੁਤ ਜਲਦ ਆਲਰੇਡੀ ਲਾਂਚ ਕੀਤਾ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਮੋਸਟ ਪ੍ਰੋਬਬਲੀ ਹੋਰ ਰਿਸਰਚ ਕਰਕੇ ਨਵੀਂ ਇੱਕ ਹਿਊਮਨ ਕਾਈਂਡ ਲਈ ਇੱਕ ਰਿਸਰਚ ਦੇਣਗੇ।
ਫਰਦਰ ਜਿਹੜੇ ਨਵੇਂ ਵਿਦਿਆਰਥੀ ਨੇ, ਜਿਹੜੇ ਸਪੇਸ ਦੇ ਵਿੱਚ ਜਾਣਾ ਚਾਹੁੰਦੇ, ਸਪੇਸ ਦੇ ਵਿੱਚ ਖੋਜ ਕਰਨਾ ਚਾਹੁੰਦੇ ਆ, ਉਹਨਾਂ ਲਈ ਕਿੰਨਾ ਕੁ ਸਕੋਪ ਹੈਗਾ?
ਸਰ ਦੇਖੋ, ਜੇ ਮੈਂ ਸਕੋਪ ਦੀ ਗੱਲ ਕਵਾਂ ਤੇ ਸਾਡੇ ਇੰਡੀਆ ਦੇ ਵਿੱਚ Indian Space Research Organisation and the D R D O already they are giving us very good opportunity uh, to uh, to join the space industry, because ਉਹਨਾਂ ਨੂੰ ਕੁਝ ਜ਼ਿਆਦਾ ਬਹੁਤ ਜ਼ਿਆਦਾ intelligent like I I T, N I T ਇਸ ਤਰ੍ਹਾਂ ਦੇ ਨਹੀਂ ਲਾਈਕ ਬੱਚੇ ਚਾਹੀਦੇ। C G P A should be six point seven, ਜਿਹੜੀ ਪਰਸੈਂਟੇਜ ਹੈ ਉਹ ਛੇ ਪੁਆਇੰਟ ਸੱਤ ਹੋਣੀ ਚਾਹੀਦੀ ਹੈ। ਬੀਟੈਕ ਕੀਤੀ ਹੋਣੀ ਚਾਹੀਦੀ ਹੈ, ਬੀਟੈਕ ਮਕੈਨੀਕਲ, ਮਕੈਨੀਕਲ ਤੋਂ ਬਾਅਦ electronics, in electronics, civil and the aeronautical। ਤੇ ਇਸ ਬ੍ਰਾਂਚਿਸ ਵਿੱਚ ਇਸਰੋ ਕੱਢਦੀ ਰਹਿੰਦੀ ਹੈ vacancy as a scientist B. In the beginning ਜੇ ਬੱਚਾ ਕੋਈ ਜੁਆਇਨ ਕਰਨਾ ਚਾਹੁੰਦਾ ਹੈ ਇਸਰੋ ਨੂੰ, ਤੇ ਸਾਇੰਟਿਸਟ ਬੀ ਦੀ ਪੋਸਟ ਉਹਨੂੰ ਅਲੋਟ ਹੋਏਗੀ। ਤੇ ਇਹਦੇ ਵਿੱਚ ਉਹ ਪਹਿਲਾਂ ਇੱਕ ਆਪਣਾ ਜਿਹੜਾ ਪੇਪਰ ਹੋਏਗਾ, ਕੰਪੀਟੀਟਿਵ ਪੇਪਰ, ਉਹ ਕਲੀਅਰ ਕਰਨਾ ਪਏਗਾ, then after that he can join. And ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਸਰੋ ਹੈ, ਇਹ ਬਹੁਤ ਵੱਡੀ space industry, space market create ਕਰਨ ਵਾਲਾ ਹੈ, because ਸ਼ਾਇਦ ਜੰਮੂ ਜੰਮੂ ਸਰ, ਮੈਂ ਦੱਸਣਾ ਚਾਹੂੰਗਾ, ਦੋ ਸਾਲ ਪਹਿਲਾਂ ਵੀ ਸਾਡੇ ਜਿਹੜੇ ਵਿਗਿਆਨੀ ਨੇ, ਉਹਨਾਂ ਨੇ ਸੌ ਤੋਂ ਉੱਪਰ ਸੈਟੇਲਾਈਟ ਲਾਂਚ ਕੀਤੀ ਸੀ ਬੜੇ ਘੱਟ ਪੈਸੇ ਦੇ ਵਿੱਚ। ਜਰਮਨ ਐਰੋਸਪੇਸ ਸੈਂਟਰ ਦੀ ਵੀ ਦੋ ਸੈਟੇਲਾਈਟ ਸੀ, ਨਾਸਾ ਦੇ ਵੀ ਚਾਰ ਪੰਜ ਸੈਟੇਲਾਈਟ ਸੀਗੀਆਂ, ਤੇ ਉਹਦੇ ਵਿੱਚ ਜਿਹੜਾ ਪੂਰਾ ਵਰਲਡ ਹੈ ਉਹ ਸਾਡੇ ਇੰਡੀਆ ਵੱਲ ਦੇਖਦਾ, ਕਿਉਂਕਿ ਉਸ ਘੱਟ ਪੈਸੇ ਦੇ ਵਿੱਚ ਅਸੀਂ ਉਹਨਾਂ ਦੀ ਸੈਟਲਾਈਟ ਸਪੇਸ 'ਚ ਛੱਡ ਦਿੰਦੇ ਹਾਂ। ਤੇ ਇਸੇ ਲਈ ਜਿਹੜਾ ਇਨਵੈਸਟਮੈਂਟ ਵੀ ਹੈ, ਬਾਹਰਲੀ ਜਿੰਨੀ ਕੰਟਰੀਆਂ ਨੇ ਉਹ ਸਾਡੀ ਸਪੇਸ ਇੰਡਸਟਰੀ ਵਿੱਚ ਇਨਵੈਸਟਮੈਂਟ ਕਰਨ ਨੂੰ ਕਾਫੀ ਈਗਰ ਨੇ, ਕਾਫੀ ਤਤਪਰ ਨੇ ਕਿ ਲਾਈਕ ਘੱਟ ਪੈਸੇ ਦੇ ਵਿੱਚ ਉਹਨਾਂ ਦੀ ਸੈਟਲਾਈਟ ਲਾਂਚ ਹੋਏਗੀ ਤੇ ਜੇ ਜੇ ਪੈਸਾ ਆਏਗਾ ਸਾਡੇ ਇੰਡੀਆ ਦੇ ਵਿੱਚ, ਰੈਵਨਿਊ ਕ੍ਰੀਏਟ ਹੋਏਗਾ, ਰੈਵਨਿਊ ਕ੍ਰੀਏਟ ਹੋਏਗਾ, then definitely job creates ਹੋਣਗੇ, ਜੋਬ ਕ੍ਰੀਏਟਸ ਹੋਣਗੀ ਤੇ ਜਿਹੜਾ ਸਾਡਾ ਯੁਵਾ ਹੈ ਉਹ ਸਪੇਸ ਇੰਡਸਟਰੀ ਨੂੰ ਜੁਆਇਨ ਕਰੇਗਾ। This is this is basically a what uh, government body. But apart from that, uh, ISRO ISRO ਨੇ ਇਨ ਸਪੇਸ ਇੱਕ ਆਪਣੀ ਸਬ ਬੋਡੀ ਬਣਾਈ ਹੋਈ ਹੈ। ਜਿੰਨੇ ਵੀ ਸਟਾਰਟਅਪਸ ਨੇ, ਜਿੰਨੇ ਵੀ ਨਵੇਂ ਨਵੇਂ ਜਿਹੜੇ ਬੱਚੇ ਨੇ ਜਿਹੜੇ ਕੁਝ ਕਰਨਾ ਚਾਹੁੰਦੇ ਨੇ ਸਾਡੇ ਦੇਸ਼ ਲਈ ਲਈ ਉਹਨਾਂ ਦੇ ਕੋਲ ਨਵੇਂ ਆਈਡੀਆ ਨੇ, ਤੇ ਇਨ ਸਪੇਸ ਪਬਲਿਕਲੀ ਕਹਿੰਦਾ ਕਿ ਤੁਹਾਡੇ ਕੋਲ ਜੇ ਆਈਡੀਆ ਹੈ ਤੇ you have to talk to with us, then after that we will give you fund. ਤੇ ਜੇ ਕੋਈ ਬੱਚਾ ਇਸਰੋ ਦਾ ਪੇਪਰ ਜਾਂ ਇਸਰੋ ਨੂੰ ਜੁਆਇਨ ਕਰਨਾ ਚਾਹੁੰਦਾ ਹੈ, ਪੇਪਰ ਕਲੀਅਰ ਕਰੇ, ਬਹੁਤ ਅੱਛੇ ਤਰੀਕੇ ਨਾਲ ਉਹਦਾ ਪਾਰਟ ਬਣੇ। ਜੇ ਬਾਈ ਚਾਂਸ ਨਹੀਂ ਕਲੀਅਰ ਵੀ ਕਰ ਪਾਉਂਦਾ ਹੈ ਤੇ ਉਹ ਆਪਣਾ ਸਟਾਰਟਅਪ ਕ੍ਰੀਏਟ ਕਰੇ, ਸਟਾਰਟਅਪ ਕ੍ਰੀਏਟ ਕਰਨ ਤੋਂ ਬਾਅਦ ਇਨ ਸਪੇਸ 'ਚ ਆਪਣੀ ਜਿਹੜਾ ਸੋਲੂਸ਼ਨ ਹੈ ਉਹ ਲੈ ਕੇ ਆਏ ਤੇ ਡੈਫੀਨੇਟਲੀ ਇੰਡੀਅਨ ਗਵਰਨਮੈਂਟ ਹੈਲਪ ਕਰੇਗੀ।
ਵੈਭਵ, ਇੱਕ ਗੱਲ ਦੱਸੋ, ਮਤਲਬ ਇਹ ਜਿੰਨੇ ਸਾਡੀਆਂ ਪ੍ਰੈਡਿਕਸ਼ਨ ਨੇ ਮੀਂਹ ਬਾਰੇ, ਵੈਦਰ ਬਾਰੇ ਇਸ ਵਾਰੀ ਕੀਤੀਆਂ ਗਈਆਂ, ਉਹਨਾਂ 'ਚ ਕਾਫੀ ਸਹੀ ਨਹੀਂ ਸਾਬਤ ਹੋਈਆਂ, ਭਾਵੇਂ ਕਿ ਉਹ ਸੈਟੇਲਾਈਟ ਦੀ ਮਦਦ ਨਾਲ ਕੀਤੀਆਂ ਗਈਆਂ। ਕੀ ਪ੍ਰੋਬਲਮ ਆਈ ਹੈ?
ਸਰ, ਹਜੇ ਅਸੀਂ ਆਲਮੋਸਟ ਸੱਠ ਪਰਸੈਂਟ ਸੱਤਰ ਪਰਸੈਂਟ ਸਾਡੀ ਪ੍ਰੈਡਿਕਸ਼ਨਸ ਹੁੰਦੀ ਹੈ, ਸਾਡੀ ਐਕੂਰੇਸੀ ਨਹੀਂ ਹੋ ਪਾ ਰਹੀ। ਉਹਦਾ ਰੀਜ਼ਨ ਇਹ ਹੈ ਕਿ ਮੌਸਮ ਸਡਨਲੀ ਚੇਂਜ ਹੁੰਦਾ ਹੈ, ਸਡਨਲੀ ਆਪਣੀ ਜਿਹੜੀ ਪ੍ਰੈਸ਼ਰਸ ਕਿਤੋਂ ਵੀ ਕ੍ਰੀਏਟ ਹੋ ਜਾਂਦੇ। ਜਿਵੇਂ ਅਸੀਂ ਕਹਿੰਦੇ ਕਿ ਜਿਹੜਾ ਮਾਨਸੂਨ ਹੈ, ਮਾਨਸੂਨ ਪ੍ਰਿਡਿਕਟਡ ਹੁੰਦਾ ਹੈ ਕਿ ਜੂਨ ਦੇ ਮੰਥ ਆਂਦਾ ਹੀ ਆਂਦਾ, ਲੇਕਿਨ ਕਈ ਵਾਰ ਉਹ ਡਿਲੇ ਵੀ ਹੋ ਜਾਂਦਾ ਹੈ, ਕਈ ਵਾਰ ਉਹ ਜਲਦੀ ਵੀ ਆ ਜਾਂਦਾ ਹੈ। ਲੇਕਿਨ ਜਿਹੜੀ ਉਹਦੀ ਪ੍ਰੈਡਿਕਸ਼ਨ ਹੈ ਉਹ just because of the feedback feedback of the past experience ਅਸੀਂ ਪ੍ਰਿਡਿਕਟ ਕਰ ਦਿੰਦੇ ਹਾਂ। ਤੇ ਇਸ ਚੀਜ਼ ਨੂੰ ਮੋਨੀਟਰ ਕਰਨ ਲਈ ਵੈਦਰ ਸੈਟਲਾਈਟ ਆਲਰੇਡੀ ਸਟੈਬਲਿਸ਼ ਨੇ ਸਾਡੇ ਸਪੇਸ ਦੇ ਵਿੱਚ, ਲੋ ਅਰਥ ਔਰਬਿਟ ਦੇ ਵਿੱਚ ਰਿਮੋਟ ਸੈਂਸਿੰਗ ਸੈਟਲਾਈਟਸ ਅਵੇਲੇਬਲ ਨੇ ਤੇ ਹੋਰ ਸਾਰੀ ਕਾਫੀ ਸੈਟਲਾਈਟਸ ਨੇ, ਇਨਸੈਟ ਸੈਟਲਾਈਟ ਨੇ, ਜਿਹੜੀ ਆਲ these information ਸਾਨੂੰ ਪ੍ਰੋਵਾਈਡਸ ਕਰਾਉਂਦੀ ਹੈ। ਤੇ ਉਹ ਸਿਰਫ ਰੀਅਲ ਟਾਈਮ ਸੈਟਲਾਈਟਸ ਨੇ, ਪ੍ਰੈਜ਼ੈਂਟਲੀ ਸਾਨੂੰ ਸਿਚੁਏਸ਼ਨ ਦੱਸ ਸਕਦੀਆਂ ਨੇ ਕਿ ਕਿੱਥੇ ਸਾਡੇ ਕੋਲ ਸਾਈਕਲੋਨ ਕ੍ਰੀਏਟ ਹੋ ਰਿਹਾ, ਕਿੱਥੇ ਪ੍ਰੈਸ਼ਰ ਹਾਈ ਹੈ, ਕਿੱਥੇ ਪ੍ਰੈਸ਼ਰ ਲੋ ਹੈ। But for the prediction ਵੇ ਨਾਲ ਕਿ ਆਉਣ ਵਾਲੇ ਟਾਈਮ ਦੇ ਨਾਲ ਕੀ ਹੋ ਜਾਏਗਾ, ਉਹ ਸਿਰਫ ਫੀਡਬੈਕ ਲੂਪ ਦੇ ਵਿੱਚ ਹੀ ਪ੍ਰਿਡਿਕਸ਼ਨਸ ਕਰਦੀਆਂ ਨੇ ਸੈਟਲਾਈਟ। ਤੇ ਸਾਨੂੰ ਹਜੇ ਹੋਰ ਇਹਦੇ ਵਿੱਚ ਕੰਮ ਕਰਨ ਦੀ ਲੋੜ ਹੈ ਕਿ ਜਿੱਥੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਫਲੱਡ ਨੂੰ ਕਿਵੇਂ ਕਿਵੇਂ ਕੰਟਰੋਲ ਕਰੀਏ ਜਾਂ ਫਿਰ ਫਲੱਡ ਕਿੱਥੇ ਕਿੰਨੇ ਪਰਸੈਂਟ ਹੋਏਗਾ, ਤੇ ਇਸ ਇਸ ਚੀਜ਼ ਦੀ ਪ੍ਰੈਡਿਕਸ਼ਨ ਅਸੀਂ ਕਰ ਸਕੀਏ।
ਇਹ ਜਿਹੜੀ ਪੁਲਾੜ ਦੇ ਖੋਜ ਹੈ, ਇਹਦੇ ਨਾਲ ਆਮ ਜਨਤਾ ਨੂੰ ਕਿੰਨਾ ਕੁ ਫਾਇਦਾ ਹੋਣ ਦੀ ਕੋਈ ਪੋਸੀਬਿਲਿਟੀ ਲੱਗਦੀ ਹੈ? ਭਵਿੱਖ ਦੇ ਵਿੱਚ ਇਹੋ ਜਿਹੀਆਂ ਕਿਹੜੀਆਂ ਖੋਜਾਂ ਹੋਣਗੀਆਂ ਜਿਹਦੇ ਨਾਲ ਆਮ ਜਨਤਾ ਦਾ ਜੀਵਨ ਸੌਖਾ ਹੋਏਗਾ?
ਸਰ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਪੇਸ ਡੀਪ ਨੈਟਵਰਕ ਹੈ, ਜਿਹੜਾ ਸਪੇਸ ਡੀਪ ਨੈਟਵਰਕ ਹੁੰਦਾ ਹੈ ਕਿ ਜਿਹੜਾ ਸਾਡਾ ਸੋਲਰ ਸਿਸਟਮ ਹੈ, ਸੋਲਰ ਸਿਸਟਮ ਦੇ ਬਾਹਰ ਕੀ ਚੀਜ਼ ਹੈ, ਕੀ ਜੀਵਨ ਹੈ ਉੱਥੇ, ਕੀ ਨਹੀਂ ਹੈ ਜੀਵਨ, ਇਹ ਸਭ ਨਾ ਹਜੇ ਤੱਕ ਅੰਧੇਰੇ ਵਿੱਚ ਆ। ਤੇ ਸਾਡੇ ਜਿਹੜੇ ਪੁਲਾੜ ਵਿਗਿਆਨੀ ਨੇ, ਉਹ ਕਾਫੀ ਹਾਰਡ ਵਰਕ ਕਰ ਰਹੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਪਤਾ ਚੱਲ ਸਕੇ ਕਿ ਜੇ ਸਾਡੇ ਕੋਲ ਧਰਤੀ ਹੈ ਤੇ ਕੀ ਕੀ ਸਪੇਸ ਦੇ ਵਿੱਚ ਇੱਕ ਹੋਰ ਧਰਤੀ ਹੈ, ਜੇ ਹੋਰ ਧਰਤੀ ਹੈ ਤੇ ਕਿੱਥੇ ਹੈ, ਜੇ ਜੇ ਸਾਨੂੰ ਬਾਈ ਚਾਂਸ ਮਿਲ ਵੀ ਜਾਂਦੀ ਇੱਕ ਹੋਰ ਧਰਤੀ, ਉੱਥੇ ਦਾ ਜੀਵਨ ਕਿਸ ਤਰੀਕੇ ਦਾ ਹੈ। ਕੀ ਪਤਾ ਸਾਡੇ ਤੋਂ ਬਹੁਤ ਐਡਵਾਂਸ ਹੋਵੇ, ਕੀ ਪਤਾ ਉਹ ਬਹੁਤ ਪਿੱਛੇ ਹੋਵੇ। ਜਿਵੇਂ ਹੁਣ ਤੁਸੀਂ ਮੰਗਲ ਗ੍ਰਹਿ ਦੀ ਗੱਲ ਕੀਤੀ, ਸਾਨੂੰ ਹਜੇ ਵਾਟਰ ਕੰਟੈਂਟ ਮਿਲਿਆ ਆ, ਵਾਟਰ ਕੰਟੈਂਟ ਮਿਲਿਆ ਤੇ ਡੈਫੀਨੇਟਲੀ ਅਸੀਂ ਆਉਣ ਵਾਲੇ ਟਾਈਮ 'ਚ ਅਸੀਂ ਇਹ ਵੀ ਕਹਿ ਸਕਦੇ ਕਿ ਸਾਨੂੰ ਹੋਰ ਵੀ ਮਿਲੇ, ਤੇ ਜੇ ਮਿਲ ਵੀ ਜਾਂਦਾ ਤੇ ਉੱਥੇ ਉਸ ਤਰੀਕੇ ਦਾ ਜੀਵਨ ਕਿਸ ਤਰ੍ਹਾਂ ਹੋਏਗਾ। ਇਹ ਸਾਰੀ ਇਨਫੋਰਮੇਸ਼ਨ ਜੇ ਆਮ ਬੰਦੇ ਨੂੰ ਪਤਾ ਚੱਲ ਜੇ ਤੇ ਆਪਣੇ ਆਪ ਹੀ ਰਿਸਰਚ ਆਪਣੇ ਆਪ ਹੀ ਵੱਧਦੀ ਜਾਏਗੀ। ਤੇ ਅੱਜ ਕੱਲ੍ਹ ਤਾਂ ਸਰ, ਜੰਮੂ ਸਰ, ਮੈਂ ਦੱਸਣਾ ਚਾਹਾਂਗਾ ਕਿ ਸਪੇਸ ਟਰੈਵਲਿੰਗ ਵੀ ਹੁੰਦੀ ਹੈ। ਜੇ ਕਿਸੇ ਨੇ ਸਪੇਸ ਵਿੱਚ ਘੁੰਮਣਾ ਹੈ ਤੇ ਉਹ ਸਪੇਸ ਐਕਸ ਨਾਲ ਗੱਲ ਕਰੇ ਤੇ ਆਪਣਾ ਘੁੰਮ ਕੇ ਵਾਪਸ ਆ ਜੇ। ਤੇ ਮੈਂ ਕੱਲ੍ਹ ਪਰਸੋਂ ਇੱਕ ਵੀਡੀਓ ਦੇਖ ਰਿਹਾ ਸੀਗਾ, ਉਹਦੇ ਵਿੱਚ ਇੱਕ ਆਸਟ੍ਰੇਲੀਆ ਦਾ ਬੰਦਾ ਸੀ, ਉਹਨੇ ਸਪੇਸ ਤੋਂ ਛਾਲ ਮਾਰੀ ਤੇ ਸੇਫਲੀ ਲੈਂਡ ਅਪ ਕੀਤਾ। ਤੇ already nowadays space is not a ambiguity, space is now a adventurous thing ਕਿ ਤੁਸੀਂ ਸਪੇਸ ਤੋਂ ਵੀ ਛਾਲ ਮਾਰ ਸਕਦੇ, ਸੇਫਲੀ ਲੈਂਡ ਅਪ ਕਰ ਸਕਦੇ ਹੋ, ਬਟ ਐਟ your risk. ਤੇ ਬਹੁਤ ਬਹੁਤ ਸਾਰੀ ਕੰਪਨੀਆਂ ਤਾਂ ਅੱਜ ਸਪੇਸ ਟਰੈਵਲਿੰਗ ਵੀ ਕਰਾ ਰਹੀਆਂ ਨੇ, ਚੰਦਰਮਾ ਤੇ ਪਲਾਟ ਵੀ ਕੱਟ ਰਹੀਆਂ ਨੇ, ਤੇ ਇਹ ਸਾਰੀ ਐਕਟੀਵਿਟੀ ਚੱਲਦੀ ਨੇ। ਇਟ ਮੀਨ ਲੋਕਾਂ ਦਾ ਕਾਫੀ ਇੰਟਰਸਟ ਹੈ ਸਪੇਸ ਦੇ ਵਿੱਚ।
ਤੇ ਸਾਡਾ ਦੇਸ਼ ਸਪੇਸ ਦੇ ਵਿੱਚ chandrayaan ਤੋਂ ਬਾਅਦ ਤਾਂ ਇਹ ਹੋ ਗਿਆ ਵੀ ਚੌਥੇ ਸਥਾਨ ਤੇ। ਵੈਸੇ ਸਾਡੇ ਦੇਸ਼ ਦਾ ਸਪੇਸ ਦੇ ਵਿੱਚ ਕਿਹੜੇ ਦੇਸ਼ ਨਾਲ ਮੁਕਾਬਲਾ ਹੈ ਜਿਹੜਾ ਬਹੁਤ ਕਰੀਬੀ ਮਾਮਲਾ?
ਸਰ, ਜੇ ਕਰੀਬੀ ਮਾਮਲੇ ਦੀ ਗੱਲ ਕੀਤੀ ਜਾਏ ਤੇ ਸਾਡਾ ਜਿਹੜਾ ਪੱਕਾ ਪੱਕਾ ਜਿਹੜਾ ਸਾਡਾ ਅਸੀਂ ਜੇ ਕੰਪੀਟੀਸ਼ਨ ਕਹੀਏ, ਉਹ ਕੰਪੀਟੀਸ਼ਨ ਸਾਡਾ ਯੂ ਐਸ ਏ ਨਾਲ ਵੀ ਹੈ, ਰਸ਼ੀਆ ਨਾਲ ਵੀ ਹੈ, ਤੇ ਅਸੀਂ ਗੱਲ ਕਰੀਏ ਤੇ ਆਸਟ੍ਰੇਲੀਆ ਸਪੇਸ ਏਜੰਸੀ ਨਾਲ ਵੀ ਹੈ। ਲੇਕਿਨ ਜੇ ਬਿਸਾਈਡ ਕੰਪੀਟੀਸ਼ਨ ਗੱਲ ਕਰੀਏ ਤੇ ਬਹੁਤ ਸਾਰੀ ਕੰਟਰੀਆਂ ਇਕੱਲੇ ਹੀ ਸਭ ਕੁਝ ਨਹੀਂ ਕਰ ਸਕਦੀਆਂ, ਉਹਨਾਂ ਨੂੰ ਇੱਕ ਦੂਸਰੇ ਦੀ ਹੈਲਪ ਚਾਹੀਦੀ ਹੁੰਦੀ। ਜਿਵੇਂ ਨਾਸਾ ਨੇ ਸਾਡੇ ਇੰਡੀਆ ਦੇ ਨਾਲ ਮਿਲ ਕੇ ਨਿਸਾਰ ਪ੍ਰੋਜੈਕਟ ਕਰ ਰਹੀ ਹੈ, ਜਿਹਦੇ ਵਿੱਚ ਉਹ ਆਪਣੇ ਆਪਣੇ ਅਰਥ ਦੇ ਉੱਪਰ ਰਿਸਰਚ ਕਰ ਰਹੀ ਹੈ, ਸੈਟਲਾਈਟ ਲਾਂਚ ਕਰ ਰਹੀਆਂ ਨੇ। ਜਿਹੜੇ ਰਸ਼ੀਆ ਹੈ, ਰਸ਼ੀਆ ਆਲਰੇਡੀ ਸਾਨੂੰ ਸੈਟਲਾਈਟਸ ਪ੍ਰੋਵਾਈਡ ਕਰਾਉਂਦਾ, ਕਿਉਂਕਿ ਇਹ ਬਹੁਤ ਘੱਟ ਪੈਸੇ ਵਿੱਚ ਅਸੀਂ ਉਹਨਾਂ ਨੂੰ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ। ਤੇ ਜੇ ਜੇ ਕੰਪੀਟੀਸ਼ਨ ਦੀ ਗੱਲ ਕਰੀਏ, ਬੈਕ ਐਂਡ ਤੇ ਤਾਂ ਕੰਪੀਟੀਸ਼ਨ ਹੈ, ਲੇਕਿਨ ਅਸੀਂ ਜੇ ਪਬਲਿਕਲੀ ਗਲੋਬਲੀ ਕਰੀਏ ਤਾਂ we are we are all together. ਅਸੀਂ ਇੱਕ ਦੂਸਰੇ ਦੀ ਮਦਦ ਕਰ ਰਹੇ ਹਾਂ, ਅਸੀਂ ਇੱਕ ਦੂਸਰੇ ਦੇ ਨਾਲ ਖੜੇ ਹਾਂ। ਨਾਸਾ ਦੀ ਵੀ ਅਸੀਂ ਮਦਦ ਲੈ ਰਹੇ ਹਾਂ, ਅਸੀਂ ਰਸ਼ੀਆ ਦੀ ਵੀ ਮਦਦ ਲੈ ਰਹੇ ਹਾਂ। ਲੇਕਿਨ ਜੇ ਗੱਲ ਕਰੀਏ budget wise, budget wise we are the number one. ਸਾਡਾ ਉਹਦਾ ਸਾਡਾ ਕੋਈ ਕੰਪੀਟੀਸ਼ਨ ਨਹੀਂ, ਸਾਡਾ ਅਸੀਂ ਇੱਕ ਨੰਬਰ ਤੇ ਹਾਂ ਤੇ ਉਹਦੇ ਤੇ ਸਾਡੇ ਲਾਗੇ ਛਾਗੇ ਕੋਈ ਲੱਗਦਾ ਵੀ ਨਹੀਂ, ਕਿਉਂਕਿ ਘੱਟ ਪੈਸੇ ਦੇ ਵਿੱਚ ਅਸੀਂ ਇੰਨੀ ਸੌ ਸੌ, ਡੇਢ ਸੌ ਡੇਢ ਸੌ ਸੈਟਲਾਈਟ ਅਸੀਂ ਪੁਲਾੜ ਦੇ ਵਿੱਚ ਸਿੱਟ ਰਹੇ ਹਾਂ। ਜਿਹੜੀ ਪਹਿਲਾਂ ਸੈਟਲਾਈਟ ਹੁੰਦੀ ਸੀ, ਹੁਣ ਕਿਊਬ ਸੈਟਲਾਈਟ ਹੋ ਗਈ ਹੈ, ਇੱਕ ਡਾਇਮੈਂਸ਼ਨ ਵਾਈਜ਼ ਸੈਟਲਾਈਟ ਹੋ ਗਈ ਹੈ ਜੀ।
ਤੇ ਤੁਸੀਂ ਜਿਹੜੇ ਨਵੇਂ ਸਟੂਡੈਂਟ ਨੇ ਇਸ ਫੀਲਡ 'ਚ ਆਉਣ ਵਾਲੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਮੈਂ ਤੁਹਾਡੇ ਚੈਨਲ ਰਾਹੀਂ ਮੈਂ ਸੰਦੇਸ਼ ਦੇਣਾ ਚਾਹਾਂਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਪੇਸ ਇੰਡਸਟਰੀ ਬਹੁਤ ਗਰੋ ਕਰਨ ਵਾਲੀ ਹੈ। ਤੁਸੀਂ ਜੇ ਤੁਸੀਂ ਪਾਰਟ ਹੋਣਾ ਚਾਹੁੰਦੇ ਹੋ ਗਵਰਨਮੈਂਟ ਆਰਗੇਨਾਈਜੇਸ਼ਨ ਦਾ, ਬਹੁਤ ਅੱਛੀ ਲਾਈਕ ਡੀਆਰਡੀਓ ਹੈ, ਇਸਰੋ ਹੈ, ਨੈਸ਼ਨਲ ਐਰੋ ਐਰੋਸਪੇਸ ਲਿਮਿਟਿਡ ਹੈ ਔਰ ਐਚਏਐਲ ਹੈ, ਹਿੰਦੁਸਤਾਨ ਐਰੋਨੋਟਿਕਸ ਲਿਮਿਟਿਡ ਹੈ। All these are working for the Indian defence. And ਜੇ ਤੁ ਜੇ ਚਲੋ ਜੇ ਤੁਸੀਂ ਆਪਣਾ ਹੀ ਸਟਾਰਟਅਪ ਕਰਨਾ ਚਾਹੁੰਦੇ ਹੋ, ਸਟਾਰਟਅਪ ਤੁਸੀਂ ਕਰੋ। ਪੰਜਾਬ ਗਵਰਨਮੈਂਟ ਵੀ ਬਹੁਤ ਮਦਦ ਕਰਦੀ ਹੈ, ਇੰਡੀਅਨ ਗਵਰਨਮੈਂਟ ਵੀ ਬਹੁਤ ਮਦਦ ਕਰੀ ਇਨ ਦਾ ਸਟਾਰਟਅਪ ਫੰਡਿੰਗ ਲਈ। ਤੇ ਜੇ ਤੁਹਾ ਜੇ ਤੁਸੀਂ ਐਲੀਜੀਬਲ ਹੋ ਤੇ ਡੀਆਰਡੀਓ ਆਈਡੀਐਚ ਇੱਕ ਕੰਪੀਟੀਸ਼ਨ ਕਰਦੀ ਹੈ ਹਰ ਸਾਲ, ਉਹਦੇ ਵਿੱਚ ਤੁਸੀਂ ਪਾਰਟਿਸਿਪੇਟ ਕਰੋ, ਤੁਹਾਨੂੰ ਇੱਕ ਕਰੋੜ ਦੀ ਫੰਡਿੰਗ ਮਿਲਦੀ ਹੈ। ਤੇ ਤੁਸੀਂ ਜੇ ਤੁਹਾਨੂੰ ਫੰਡਿੰਗ ਮਿਲਦੀ ਹੈ, ਤੁਹਾਡਾ ਆਈਡੀਆ ਬਹੁਤ ਅੱਛਾ ਹੁੰਦਾ ਹੈ, ਤੇ ਤੁਸੀਂ ਉਹ ਆਪਣੇ ਸਟਾਰਟਅਪ 'ਚ ਇਨਵੈਸਟ ਕਰੋ ਤੇ ਤੁਸੀਂ ਇੰਡੀਆ ਨੂੰ ਹੋਰ ਨੰਬਰ ਇੱਕ ਲੈ ਕੇ ਜਾਓ, ਤਾਂ ਕਿ ਸਾਡੇ ਆਲੇ ਦੁਆਲੇ ਹੋਰ ਕੋਈ ਕੰਪੀਟੀਸ਼ਨ ਨਾ ਹੋਵੇ।
ਵੈਭਵ ਜੀ, ਤੁਹਾਡਾ ਇਹ ਸ਼ੋਅ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
Thank you sir.